ਹਾਂਜੀ ਦੋਸਤੋ, ਅੱਜ ਇੱਕ ਅਜਿਹੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਆ ਜਿਹੜੀ ਸਾਡੇ ਕਿਸਾਨ ਵੀਰਾਂ ਨੂੰ ਕਰਜ਼ਾ ਮੁਕਤ ਕਰ ਸਕਦੀ ਹੈ। ਰਵਾਇਤੀ ਫਸਲਾਂ ਦੇ ਚੱਕਰ ਵਿੱਚੋਂ ਕਿਸਾਨਾਂ ਨੂੰ ਕੱਢ ਕੇ ਇਸ ਖੇਤੀ ਨਾਲ ਜੁੜ ਕੇ ਬੜਾ ਫਾਇਦਾ ਹੋ ਸਕਦਾ ਹੈ ਤੇ ਇਹ ਖੇਤੀ ਕਿਸਾਨਾਂ ਲਈ ਲਾਭਕਾਰੀ ਸਾਬਤ ਹੋ ਸਕਦੀ ਹੈ। ਜਿਹੜੇ ਕਿਸਾਨਾਂ ਨੇ ਇਹ ਤਜਰਬਾ ਕੀਤਾ ਹੈ, ਉਹ ਕਿਸਾਨਾਂ ਲਈ ਇਹ ਖੇਤੀ ਲਾਹੇਵੰਦ ਸਾਬਤ ਵੀ ਹੋ ਰਹੀ ਹੈ। ਤਾਂ ਅੱਜ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਇਸ ਖੇਤੀ ਬਾਰੇ। ਇਸ ਖੇਤੀ ਨਾਲ ਜੁੜ ਕੇ ਕਿਸਾਨ ਆਰਥਿਕ ਪੱਖੋਂ ਮਜ਼ਬੂਤ ਹੋ ਸਕਦੇ ਆ। ਜਿਨ੍ਹਾਂ ਨੇ ਤਜਰਬਾ ਕੀਤਾ ਹੈ, ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ ਤੇ ਉਹਨਾਂ ਤੋਂ ਜਾਣਾਂਗੇ ਪੂਰੀ ਜਾਣਕਾਰੀ। ਅੱਜ ਕਿਸਾਨਾਂ ਲਈ ਇੱਕ ਲਾਹੇਵੰਦ ਜਾਣਕਾਰੀ ਲੈ ਕੇ ਆਏ ਆ, ਜਿਹੜੀ ਜਾਣਕਾਰੀ ਕਿਸਾਨਾਂ ਨੂੰ ਆਰਥਿਕ ਪੱਖ ਤੋਂ ਮਜ਼ਬੂਤ ਕਰੇਗੀ, ਕਿਉਂਕਿ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਫਸਲੀ ਰਵਾਇਤੀ ਫਸਲੀ ਚੱਕਰ ਦੇ ਵਿੱਚ ਫਸੇ ਹੋਏ ਆ ਤੇ ਉਹ ਸਾਡੇ ਲਈ ਕਿੰਨੀ ਕੁ ਲਾਹੇਵੰਦ ਹੁਣ ਤੱਕ ਸਾਬਤ ਹੋਈ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਪਰ ਅੱਜ ਇੱਕ ਅਜਿਹੇ ਸਫਲ ਕਿਸਾਨ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇਸ ਖੇਤੀ ਨੂੰ ਅਪਣਾ ਕੇ ਮੁਨਾਫਾ ਵੀ ਕਮਾਇਆ ਹੈ ਤੇ ਆਰਥਿਕ ਪੱਖ ਤੋਂ ਪੂਰੇ ਮਜ਼ਬੂਤ ਹੋਏ ਨੇ। ਆਪਾਂ ਗੱਲਬਾਤ ਕਰਾਂਗੇ ਕਿੱਕਰ ਖੇੜਾ ਨਿਵਾਸੀ ਬਾਈ ਹਰਦੀਪ ਸਿੰਘ ਸਹਾਰਨ ਹੋਰਾਂ ਦੇ ਨਾਲ ਤੇ ਉਹਨਾਂ ਤੋਂ ਪੂਰੀ ਜਾਣਕਾਰੀ ਜਾਣਾਂਗੇ ਇਸ ਖੇਤੀ ਬਾਰੇ ਕਿ ਇਹ ਖੇਤੀ ਹੈ ਜਿਹੜੀ ਕਰਨੀ ਕਿੰਨੀ ਕੁ ਸੌਖੀ ਹੈ ਜਾਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਇਸ ਖੇਤੀ ਦੇ ਵਿੱਚ ਆਉਂਦੀਆਂ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਡੇ ਕਿਸਾਨਾਂ ਦਾ ਭਲਾ ਹੋ ਸਕੇ ਤੇ ਜਿਹੜੇ ਕਿਸਾਨ ਸਾਡੇ ਫਸਲੀ ਜਿਹੜਾ ਰਵਾਇਤੀ ਫਸਲੀ ਚੱਕਰ ਹੈ ਉਹਦੇ ਚੋਂ ਨਿਕਲਣਾ ਚਾਹੁੰਦੇ ਹੈ, ਨਵੀਂ ਖੇਤੀ ਅਪਣਾਉਣੀ ਚਾਹੁੰਦੇ ਆ ਤਕਨੀਕ ਵਾਲੀ, ਤਾਂ ਉਹ ਅਪਣਾ ਸਕਦੇ ਆ। ਆਪਾਂ ਗੱਲਬਾਤ ਕਰਦੇ ਆ ਬਾਈ ਹਰਦੀਪ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਾਈ ਸਤਿ ਸ਼੍ਰੀ ਅਕਾਲ, ਸਾਰੇ ਕਿਸਾਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਆਪਾਂ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਜਿਹੜੇ ਆਪਾਂ ਰਵਾਇਤੀ ਫਸਲੀ ਚੱਕਰ ਹੈ ਤੇ ਮੈਂ ਸਫੈਦੇ ਵੱਲ ਆਇਆ ਤੇ ਪਿਛਲੇ ਮੈਂ ਬਾਰਾਂ ਤੇਰਾਂ ਸਾਲਾਂ ਤੋਂ ਸਫੈਦੇ ਦੀ ਫਸਲ ਲੈ ਰਿਹਾ। ਮੈਂ ਸੱਤ ਅੱਠ ਕਿੱਲੇ ਦੋ ਵਾਰੀ ਪਟਾ ਚੁੱਕਿਆ, ਉਹ 'ਚੋਂ ਵਧੀਆ ਮੁਨਾਫਾ ਆਇਆ ਤੇ ਉਹਦੀ ਜਗ੍ਹਾ ਤੇ ਨਵੇਂ ਪਲਾਂਟ ਸਫੈਦਾ ਹੀ ਲਗਾਇਆ ਜਾ ਰਿਹਾ, ਜਿਹੜਾ ਕਿ ਬਹੁਤ ਹੀ ਵਧੀਆ ਬਹੁਤ ਹੀ ਵਧੀਆ ਰਿਜ਼ਲਟ ਦੇ ਰਿਹਾ ਹੈਗਾ। ਆ ਤੁਹਾਡੇ ਸਾਹਮਣੇ ਹੀ ਹੈ, ਕੈਮਰੇ 'ਚ ਵੀ ਤੁਹਾਨੂੰ ਦਿਸ ਜੇਗਾ। ਅਸਲ ਦੇ ਵਿੱਚ ਹੀ ਮੇਰੇ ਕੋਲੇ ਕਿੰਨੂ ਲੱਗਿਆ ਹੋਇਆ ਸੀ ਦਸ ਕਿੱਲੇ, ਉਹਦੇ ਮੈਂ ਬਾਹਰ ਦੀ ਜਿਹੜਾ ਕਵਰ ਕਰਨ ਵਾਸਤੇ ਉਹ ਸਫੈਦਾ ਲਾਇਆ ਸੀ। ਉਹ ਸਫੈਦਾ ਮੈਨੂੰ ਉਹਨੇ ਵਧੀਆ ਆਮਦਨ ਦਿੱਤੀ। ਮੈਨੂੰ ਕਿੰਨੂ ਨੇ ਇੰਨੀ ਆਮਦਨ ਨਹੀਂ ਦਿੱਤੀ ਜਿੰਨੀ ਮੈਨੂੰ ਸਫੈਦੇ ਤੋਂ ਆਮਦਨ ਹੋਈ। ਤਾਂ ਮੈਨੂੰ ਲੱਗਿਆ ਵੀ ਆਪਾਂ ਹੋਰ ਲਾਈਏ। ਉਦੋਂ ਮੇਰੇ ਕੋਲੇ ਕਿੰਨੂ ਦਾ ਬਾਗ ਵੀ ਸੀ, ਪਰ ਮੈਂ ਉਹਦੇ ਵਿੱਚੋਂ ਹੀ ਅਲੱਗ ਤੋਂ ਜਿਹੜੇ ਮੇਰੇ ਇੱਕ ਚਾਰ ਕਿੱਲੇ ਸੀ, ਉਹ ਮੈਂ ਲਾ ਤੇ ਸਫੈਦਾ ਲਾਤਾ, ਉਹ ਮੇਰਾ ਸਫੈਦਾ ਵਧੀਆ ਰਿਹਾ। ਸਾਡੇ ਪਾਣੀ ਉੱਪਰ ਆਉਣ ਕਰਕੇ, ਥੋੜ੍ਹੀ ਜਿਹੀ ਸੇਮ ਕਰਕੇ ਕਿੰਨੂ ਨੇ ਸਾਨੂੰ ਕੋਈ ਪ੍ਰੋਫਿਟ ਨਹੀਂ ਦਿੱਤਾ। ਸੱਠ ਸੱਤਰ ਹਜ਼ਾਰ ਕਿੱਲੇ ਦਾ ਸਾਰੇ ਸਾਲ ਦੀ ਆਮਦਨ ਹੁੰਦੀ ਸੀ ਅਤੇ ਉਹਦੇ ਵਿੱਚੋਂ ਵੀ ਪੱਚੀ ਤੀਹ ਹਜ਼ਾਰ ਰੁਪਈਆ ਖਰਚਾ ਹੋ ਜਾਂਦਾ ਸੀ ਅਤੇ ਉਹਦਾ ਕੋਈ ਇੰਨਾ ਬੈਨੀਫਿਟ ਨਹੀਂ ਸੀ। ਫਿਰ ਮੈਂ ਸਫੈਦਾ ਜਿਹੜਾ ਆਪਦਾ ਪੱਕੇ ਤੌਰ 'ਤੇ ਅਪਣਾ ਲਿਆ, ਉਹ ਮੇਰੇ ਲਈ ਕਾਮਯਾਬ ਵੀ ਰਿਹਾ। ਦੂਜਾ ਜਿਹੜਾ ਲੋਕਾਂ ਦੇ ਵਿੱਚ ਵਹਿਮ ਬਣਿਆ ਹੋਇਆ ਕਿ ਸਫੈਦਾ ਫਸਲ ਜ਼ਮੀਨ ਖਰਾਬ ਕਰ ਦਿੰਦਾ ਜਾਂ ਜ਼ਮੀਨ ਦੇ ਵਿੱਚੋਂ ਮੁੜ ਕੇ ਉਹਦੀਆਂ ਤਣੇ ਨਹੀਂ ਨਿਕਲਦੇ ਜਾਂ ਇਹ ਪਾਣੀ ਜ਼ਿਆਦਾ ਪੀਂਦਾ, ਇੱਦਾਂ ਦਾ ਕੁਛ ਨਹੀਂ, ਇਹ ਸਾਰੇ ਵਹਿਮ ਹੈ। ਕਿਉਂਕਿ ਪਹਿਲਾਂ ਵਾਲੇ ਸਫੈਦੇ ਜਿਹੜੇ ਸੀਗੇ ਉਹ ਦੇਸੀ ਸਫੈਦਾ ਸੀਗਾ, ਲੋਕ ਲਾ ਕੇ ਭੁੱਲ ਜਾਂਦੇ ਸੀ, ਮੋਟੇ-ਮੋਟੇ ਹੋ ਜਾਂਦੇ ਸੀ ਅਤੇ ਪੱਟਦੇ ਨਹੀਂ ਸੀ। ਇਹ ਆਪਾਂ ਚਾਰ ਤੋਂ ਪੰਜ ਸਾਲ ਬਾਅਦ ਇਹਨੂੰ ਪੱਟ ਦੇਣਾ, ਓਨਾ ਇਹਦਾ ਜ਼ਿਆਦਾ ਸਾਈਜ਼ ਨਹੀਂ ਹੁੰਦਾ। ਦੂਜਾ ਜਿਹੜਾ ਜਿਹੜੇ ਸਫੈਦੇ ਆਪਾਂ ਹੁਣ ਲਾਉਂਦੇ ਆ ਉਹ ਸਾਰੇ ਕਲੋਨ ਵਾਲੇ ਆ। ਕਲੋਨ ਵਾਲੇ ਸਫੈਦੇ ਦਾ ਜਿਹੜਾ ਥੱਲੇ ਤਣਾ ਹੈਗਾ, ਮੁੱਢ ਹੈ, ਉਹ ਜ਼ਿਆਦਾ ਵੱਡਾ ਨਹੀਂ ਹੁੰਦਾ ਗਾ ਅਤੇ ਉਹਦਾ ਜਾਲਾ ਹੀ ਬਣਦਾ, ਉਹ ਬੜੇ ਆਰਾਮ ਨਾਲ ਪਲਾਓ ਹਲ ਨਾਲ ਹੀ ਨਿਕਲ ਜਾਂਦਾ ਹੈਗਾ।
ਠੀਕ ਹੈ। ਤੇ ਤੁਸੀਂ ਬਾਈ ਜਦੋਂ ਪਹਿਲੀ ਵਾਰ ਲਾਏ ਉਦੋਂ ਕਿੰਨਾ ਚਿਰ ਹੋਇਆ ਜਦੋਂ ਸ਼ੁਰੂਆਤ ਕੀਤੀ ਹੈ ਜੀ?
ਉਹ ਮੈਂ ਜੀ ਅੱਜ ਤੋਂ ਲਗਭਗ ਚੌਦਾਂ ਸਾਲ ਪਹਿਲਾਂ ਲਾਏ ਸੀਗੇ।
ਠੀਕ ਹੈ।
ਅਤੇ ਉਹ ਮੈਂ ਤਿੰਨ ਕੁ ਸਾਲ ਬਾਅਦ, ਸਾਢੇ ਤਿੰਨ ਸਾਲ ਬਾਅਦ, ਕਿਉਂਕਿ ਵੱਟਾਂ 'ਤੇ ਸਾਈਜ਼ ਛੇਤੀ ਬਣ ਜਾਂਦਾ, ਤਾਂ ਉਹ ਮੈਂ ਸਾਢੇ ਤਿੰਨ ਸਾਲ ਬਾਅਦ ਪਟਾਤੇ ਸੀ।
ਹੂੰ
ਉਦੋਂ ਇਹ ਗੱਲ ਹੈਗੀ ਹੈ ਜੀ ਦੋ ਹਜ਼ਾਰ ਬਾਰਾਂ ਤੇਰਾਂ ਦੀ, ਬਾਰਾਂ ਦੋ ਹਜ਼ਾਰ ਬਾਰਾਂ 'ਚ ਮੈਂ ਪਟਾਏ ਸੀ।
ਠੀਕ ਹੈ।
ਉਦੋਂ ਪੌਣੇ ਚਾਰ ਸੌ ਰੁਪਈਏ ਕੁਇੰਟਲ ਮੁੱਢ, ਬਾਲਣ ਅਤੇ ਕਾਰਮ ਸਮੇਤ ਸਾਰੇ ਦਾ ਮੈਨੂੰ ਮਿਲਿਆ ਸੀ।
ਠੀਕ ਹੈ।
ਤਾਂ ਉਦੋਂ ਵੀ ਮੈਨੂੰ ਵਧੀਆ ਲੱਗਿਆ। ਉਸ ਤੋਂ ਬਾਅਦ ਮੈਂ ਪਟਾਏ ਸੀ ਕਰੋਨਾ ਵਾਲੇ ਟਾਈਮ, ਤਾਂ ਉਦੋਂ ਮੈਨੂੰ ਚਾਰ ਸੌ ਰੁਪਈਏ ਕੁਇੰਟਲ ਮਿਲਿਆ ਸੀਗਾ।
ਠੀਕ ਹੈ। ਠੀਕ ਹੈ।
ਉਦੋਂ ਲਗਭਗ ਸੱਤਰ ਅੱਸੀ ਹਜ਼ਾਰ ਰੁਪਈਆ ਸਾਰੇ ਖਰਚੇ ਕੱਢ ਕੇ ਕਿੱਲੇ ਦੀ ਆਮਦਨ ਹੋ ਗਈ ਸੀਗੀ ਇੱਕ ਸਾਲ ਦੀ।
ਠੀਕ ਹੈ।
ਇੱਕ ਸਾਲ ਦੀ ਕਿੱਲੇ ਦੀ ਆਮਦਨ, ਚਾਰ ਸਾਲ ਦੀ ਨਹੀਂ, ਇੱਕ ਸਾਲ ਦੀ।
ਠੀਕ ਹੈ।
ਤਾਂ ਉਹ ਵੀ ਵਧੀਆ ਰਿਹਾ। ਉਸ ਤੋਂ ਬਾਅਦ ਦੁਬਾਰੇ ਪਟਾਏ ਹੈ, ਉਹ ਹੁਣ ਮੈਨੂੰ ਲੱਖ ਰੁਪਈਆ ਕਿੱਲਾ ਪਿਛਲੇ ਸਾਲ ਪਟਾਏ ਸੀਗੇ।
ਠੀਕ ਹੈ।
ਉਦੋਂ ਰੇਟ ਥੋੜ੍ਹਾ ਜਿਹਾ ਘੱਟ ਸੀ, ਹੁਣ ਰੇਟ ਬਹੁਤ ਅੱਪ ਹੋਏ ਹੈ ਅਤੇ ਉਹਦੀ ਡਿਮਾਂਡ ਬਹੁਤ ਜ਼ਿਆਦਾ।
ਠੀਕ ਹੈ। ਠੀਕ ਹੈ। ਤੇ ਇੱਕ ਤਾਂ ਬਾਈ ਜਦੋਂ ਇਹਦੀ ਜਿਹੜੀ ਲਵਾਈ ਹੈ, ਆਪਾਂ ਸਭ ਤੋਂ ਪਹਿਲਾਂ ਇਹ ਕਿਹੜੀ ਵੈਰਾਈਟੀ ਹੈ ਜਿਹੜੀ ਜ਼ਿਆਦਾ ਮਤਲਬ ਸਫਲ ਹੈਗੀ ਹੈ? ਦੂਜੀ ਗੱਲ ਇਹਦੀ ਲਵਾਈ ਦਾ ਜ਼ਰੂਰ ਦੱਸਿਓ ਵੀ ਕਿੱਲੇ ਦੇ ਵਿੱਚ ਕਿੰਨੇ ਕੁ ਲੱਗਣੇ ਚਾਹੀਦੇ ਆ ਜਾਂ ਜਿਹੜਾ ਸੰਭਾਲ ਇਹਦੀ ਕਿੱਦਾਂ ਹੁੰਦੀ ਹੈ।
ਇਹਦੇ ਜੀ ਮੇਨ ਤਾਂ ਇਹ ਗੱਲ ਹੈ ਕਿ ਅੱਜ ਜਿਹੜਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ, ਨਵੀਂ ਵੈਰਾਈਟੀ ਹੈ ਪੀ ਤੇਈ, ਉਸ ਵੱਲ ਲੋਕ ਜ਼ਿਆਦਾ ਆ ਰਹੇ ਹੈ ਜਾਂ ਡਾਕਟਰ ਵੀ ਜਿਹੜਾ ਰਿਕਮੈਂਡ ਪੀ ਤੇਈ ਨੂੰ ਕਰ ਰਹੇ ਹੈ। ਦੂਸਰਾ ਇਹਦੀ ਜਿਹੜੀ ਲਵਾਈ ਹੈ ਉਹ ਇਸ ਮਹੀਨੇ 'ਚ ਹੀ ਲਾਈ ਜਾਵੇ ਤਾਂ ਉਹ ਜ਼ਿਆਦਾ ਵਧੀਆ ਹੈਗਾ, ਕਿਉਂਕਿ ਸਾਉਣ ਭਾਦੋਂ ਦੇ ਮਹੀਨੇ 'ਚ ਲਾਓ ਤਾਂ ਉਹ ਆਪਣੇ ਆਪ ਹੀ ਚੱਲ ਪੈਂਦੇ ਹੈਗੇ।
ਠੀਕ ਹੈ। ਠੀਕ ਹੈ।
ਐਡਾ ਐਡਾ ਕੋਈ ਔਖਾ ਕੰਮ ਨਹੀਂ ਗਾ। ਜਦੋਂ ਆਪਾਂ ਖੇਤੀ ਤੌਰ 'ਤੇ ਉਸ ਨੂੰ ਲਾਵਾਂਗੇ ਤਾਂ ਉਹਦੀ ਸੰਭਾਲ ਵੀ ਕਰਾਂਗੇ।
ਠੀਕ ਹੈ।
ਜੇ ਆਪਾਂ ਇਹਦੀ ਸੰਭਾਲ ਕਰਾਂਗੇ ਤਾਂ ਉਹ ਆਪਾਂ ਨੂੰ ਆਮਦਨ ਬਹੁਤ ਵਧੀਆ ਦੇਵੇਗੀ।
ਠੀਕ ਹੈ।
ਅਤੇ ਮੇਨ ਆਪਣਾ ਜਿਹੜਾ ਆਰਥਿਕ ਪੱਖੋਂ ਚੰਗੇ ਹੋਣਾ। ਦੂਸਰਾ ਇਹਦੀ ਜ਼ਿਆਦਾ ਸੰਭਾਲ ਦੀ ਲੋੜ ਨਹੀਂ ਹੈ। ਚਾ ਸਾਲ ਦੇ ਵਿੱਚ ਤਿੰਨ ਚਾਰ ਵਾਰੀ ਰੂਟਾਵੇਟਰ ਹੀ ਮਾਰਨਾ ਹੈਗਾ, ਜੇ ਤੁਸੀਂ ਚਾਹੁੰਦੇ ਹੋ, ਕਿਸੇ ਕੋਲ ਜ਼ਮੀਨ ਘੱਟ ਹੈ, ਉਹ ਕਹਿੰਦਾ ਜੀ ਮੈਂ ਤਾਂ ਇਕੱਲਾ ਸਫੈਦੇ 'ਤੇ ਤਾਂ ਡਿਪੈਂਡ ਰਹਿ ਨਹੀਂ ਸਕਦਾ, ਤਾਂ ਉਹ ਆਪਣੀ ਇੱਕ ਸਾਲ ਜਿਹੜੀ ਪਹਿਲਾ ਸਾਲ ਉਹ ਉਹਦੇ ਵਿੱਚੋਂ ਕਣਕ ਦੀ ਫਸਲ ਲੈ ਸਕਦਾ।
ਹੂੰ ਠੀਕ ਹੈ।
ਦੋ ਤਿੰਨ ਸਾਲ ਉਹ 'ਚ ਪੱਠੇ ਪਸ਼ੂਆਂ ਵਾਸਤੇ ਕੁਛ ਨਾ ਕਰੇ, ਜੇ ਕਿਸਾਨ ਆਪਦੇ ਘਰੇ ਚਾਰ ਪਸ਼ੂ ਵੱਧ ਰੱਖ ਲੇ ਅਤੇ ਉਹਦੇ ਵਿੱਚ ਪੱਠੇ ਬੀਜਦਾ ਰਹੇ, ਉਹਦੇ ਨਾਲ ਆਪਦਾ ਗੁਜ਼ਾਰਾ ਚੱਲ ਸਕਦਾ ਹੈਗਾ।
ਵੀ ਗੁਜ਼ਾਰਾ ਕਰ ਸਕਦਾ। ਹਾਂ,
ਅਤੇ ਉਸ ਤੋਂ ਬਾਅਦ ਜਿੱਦੇ ਆਮਦਨ ਆਏਗੀ, ਉਹ ਆਮਦਨ ਆਪਣੇ ਪੈਸੇ ਇੱਕ ਹਿਸਾਬ ਦਾ ਡਿਪੋਜ਼ਿਟ ਹੋ ਰਹੇ ਹੈਗੇ, ਆਪਣੀ ਐਫ ਡੀ ਹੈ, ਉਹ ਇਕੱਠੇ ਹੋ ਰਹੇ ਹੈ।
ਠੀਕ ਹੈ, ਠੀਕ ਹੈ,
ਜਦੋਂ ਆਪਾਂ ਪਟਾਵਾਂਗੇ ਤਾਂ ਉਹ ਚਾਰ ਪੈਸੇ ਕਿਤੇ ਕੰਮ ਵੀ ਆਉਣਗੇ।
ਠੀਕ ਹੈ।
ਇਹ ਵੀ ਨਹੀਂ ਸੋਚਣ ਦੀ ਲੋੜ ਕਿ ਕੋਈ ਆਖੇ ਵੀ ਮੈਂ ਮੇਰੇ ਕੋਲੇ ਤਾਂ ਜੀ ਚਾਰ ਕਿੱਲੇ ਹੈ ਅਤੇ ਮੈਂ ਕੀ ਕਰੂੰਗਾ।
ਹੂੰ
ਉਹ ਦੋ ਦੋ ਕਿੱਲੇ ਕਰਕੇ ਲਾ ਲਿਆ ਕਰਕੇ ਵੀ ਲਾ ਸਕਦਾ ਹੈਗਾ, ਕੋਈ ਟੈਨਸ਼ਨ ਨਹੀਂ।
ਠੀਕ ਹੈ,
ਅੱਛਾ, ਉਹਦੇ ਨਾਲ ਨਾਲੇ ਤੁਹਾਡਾ ਸੀਰੀਅਲ ਵੀ ਬਣ ਜਾਏਗਾ ਅਤੇ ਕਿੱਲੇ ਦੀ ਆਮਦਨ ਵੀ ਜਦੋਂ ਆਪਾਂ ਚਾਰ ਸਾਲ ਬਾਅਦ ਪਟਾਵਾਂਗੇ, ਉਹ ਛੇ ਸੱਤ ਲੱਖ ਰੁਪਈਆ, ਸੱਤ ਲੱਖ ਰੁਪਈਆ ਆਰਾਮ ਨਾਲ ਹੋਏਗੀ, ਕਿਉਂਕਿ ਰੇਟ ਬਹੁਤ ਜ਼ਿਆਦਾ ਵੱਧ ਰਹੇ ਹੈ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਦੂਸਰਾ, ਜਦੋਂ ਆਪਾਂ ਇੱਕ ਵਾਰੀ ਲਾ ਲਿਆ ਤਾਂ ਇਹ ਜ਼ਮੀਨ ਦੇ ਵਿੱਚ ਲੱਗਿਆ, ਇਹਨੇ ਆਪਣੇ ਆਪ ਹੀ ਗਰੋ ਕਰਦੇ ਰਹਿਣਾ ਹੈਗਾ।